ਮੋਦੀ ਸਰਕਾਰ ਮਰਦਾਬਾ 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 ਮੋਦੀ ਸਰਕਾਰ ਮਰਦਾਬਾ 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 ਕੌਂਬੇਟੂਰ ਤਾਮਿਲਨਾਡੂ ਦੇ ਵਿੱਚ ਜਿਹੜੀ ਗ੍ਰਿਫਤਾਰੀ ਪਿਛਲੇ 2 ਘੰਟਿਆਂ ਤੋਂ ਚੱਲਦੀ ਪਈ ਸੀ ਹੁਣ ਇਸ ਸਮੇਂ ਪੁਲਿਸ ਜਿਹੜੀ ਆ ਉਹ ਗ੍ਰਿਫਤਾਰ ਕਰਕੇ ਜਿਹੜੀ ਆ ਇੱਥੋਂ ਸਾਨੂੰ ਲੈ ਕੇ ਜਾ ਰਹੀ ਆ ਦਾਨਾਸ਼ਾਈ ਰਵਈਆ ਜਿਹੜਾ ਉਹ ਬਿਲਕੁਲ ਸਿਖਰ ਤੇ ਇੱਥੇ ਜਿਹੜਾ ਆ ਚਲਦਾ ਪਿਆ ਆ ਸਰਕਾਰ ਦਾ ਤੱਕਾ ਜਿਹੜਾ ਆ ਉਹ ਬਣਾ ਕੇ ਦੇਖਣ ਨੂੰ ਸ਼ਰਿਆ ਮਿਲਦਾ ਪਿਆ ਆ ਕਿ ਕਿਸ ਤਰੀਕੇ ਨਾਲ ਸਰਕਾਰ ਜਿਹੜੀ ਆ ਉਹ ਤੱਕਾ ਕਰਦੀ ਹੋਈ ਬਣਾ ਕੇ ਦੇਖਾਂਗੇ ਸਾਨੂੰ ਕੇ ਸਰਕਾਰੀ ਦੇ ਨਾਲ ਸਿੰਘ ਕਿਸਾਨਾਂ ਮਜ਼ਦੂਰਾਂ ਦਾ ਇੱਕ ਜਿੰਦਾਬਾਦ ਜਿੰਦਾਬਾਦ ਸਰਵੰਤ ਸਿੰਘ ਭੰਦੇਰ ਕਿਸਾਨਾਂ ਮਜ਼ਦੂਰਾਂ ਦਾ ਇੱਕ ਜਿੰਦਾਬਾਦ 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 ਮੋਦੀ ਸਰਕਾਰ ਬੱਸ ਦੇ ਵਿੱਚ ਜਿਹੜਾ ਰੈਸਟ ਕਰਕੇ ਬੱਸ ਦੇ ਵਿੱਚ ਜਿਹੜਾ ਆ ਗੁਣ ਬਿਖਾਇਆ ਜਾ ਰਿਹਾ ਹੈ ਗੋਰੀ ਮਰਦਾਬਾ ਤਮਨ ਲੱਡੂ ਤਵਾਨਾ ਜੀ ਸਰਵੰਤ ਸਿੰਘ ਭੰਦੇਰ ਮੋਦੀ ਸਰਕਾਰ ਮਨਜੀਤ ਸਿੰਘ ਰਾਏ ਜੀ ਮਰਦਾਬਾਦ ਮਰਦਾਬਾਦ ਮੋਦੀ ਸਰਕਾਰ ਮਰਦਾਬਾਦ ਮਰਦਾਬਾਦ ਮੋਦੀ ਸਰਕਾਰ ਮਰਦਾਬਾਦ ਮਰਦਾਬਾਦ ਮੋਦੀ ਸਰਕਾਰ ਮੋਦੀ ਸਰਕਾਰ ਮਰਦਾਬਾਦ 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 ਮੋਦੀ ਸਰਕਾਰ ਮਰਦਾਬਾਦ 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 ਮੋਦੀ ਸਰਕਾਰ ਮਰਦਾਬਾਦ ਮਰਦਾਬਾਦ ਮੋਦੀ ਸਰਕਾਰ ਮਰਦਾਬਾਦ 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 ਮੋਤੀ ਸਰਕਾਰ ਮਰਦਾਬਾਦ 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 ਹਾਂ ਚੱਲ ਪਿਆ ਸੋ ਭਰਾਓ ਆ ਸਾਨੂੰ ਗ੍ਰਿਫਤਾਰ ਕਰਕੇ ਖੜ ਰਹੇ ਆ ਆ ਪੁਲਿਸ ਦੇ ਸਾਥੀ ਆ ਸਾਡੇ ਆ ਬੱਸ ਜਾ ਰਹੀ ਆ ਤੁਸੀਂ ਨਾਤ ਤੋਂ ਬਾਅਦ ਸ਼ੇਅਰ ਕਰਦੇ ਰਹੋ ਇਹਨੂੰ ਜਰਾ ਤੁਕੀਆਂ ਡਾ ਦਿਓ ਤੁਕੀਆਂ ਜਿਹੜਾ ਸ਼ੇਅਰ ਕਰਨ ਵਾਲੀਆਂ ਆ ਤਾਮਨ ਲਾਡੂ ਦੇ ਲੀਡਰ ਆ ਆ ਬੋਲਿਓ ਵੀ ਜਰਾ ਬੋਲੋ ਆਈ ਐਮ

i mean with the national leader kala yatra tamil nadu police arrested all the leaders b1 photo चलो यावा ठीक सक्सेस ऑफ डिमांड फोटो जो है हैजीटेशन गोइंग ऑन ऑन फॉर नो इंडिया इवन द स्ट्रक्चरल डिमांड ਕੋਲ ਨੇ ਕਿ ਸਾਡੀ ਕਲਾ ਸਿਆਤਰਾ ਵਿੱਚ ਇਹਨਾਂ ਨੇ ਲਿਖਣ ਪਾਇਆ ਅਸੀਂ 4 ਦਿਨਾਂ ਤੋਂ ਵੀ ਕਲਾ ਸਿਆਤਰਾ ਦਾ ਇੱਕ ਕਰਨ ਦੇ ਇਥੇ ਇਹ 7 ਪੂਰਨ ਕੀ ਕਰਨ ਦੇ ਪਰ ਅੱਜ 7 ਤਰੀਕ ਦੀ ਕਾਲ ਦਿੱਤੀ ਨਹੀਂ ਉਹਦੇ ਕਾਰਨ ਇਥੇ ਟੁਕੜਾ ਪੁੱਗਣ ਆਤੇ ਕਿੱ체 ਨਹੀਂ ਆਏ 7 ਤਰੀਕ ਦੀ ਕਾਲ ਦੇ ਅਨੁਸਾਰ ਅੱਜ ਇਥੇ ਦਾ ਹੋ ਲੱਭ ਗਿਆ ਕਿਹਨ ਦਾ ਤੂੰ ਬੀਜਾ ਵੀ ਦਾ ਇਨਾ ਇਹ ਆ ਜੀ ਕਿ ਸਾਨਾਂ ਤੋਂ ਭੱਜ ਕੇ ਆਈ ਤੇ ਸਾਨੂੰ ਹਾਂਜੀ ਹਾਂਜੀ ਤੇ ਪੈਰ ਤੋਂ ਵੀ ਕੋਈ ਚਾਹ ਪਾਣੀ ਵੀ ਹਾਂਜੀ ਹਾਂਜੀ ਕੋਈ ਤੇ ਸਾਨੂੰ ਮੌਸਰ ਹੈ ਸਿੱਕਾ ਅੰਦਰ ਬਾਹਰ ਲਿਆ ਤੇ ਹੁਣ ਅਰੈਸਟ ਕਰਦੇ ਆਂ ਆਦੇ ਦੁਬਾਰਾ ਵੀ ਬਾਜ ਉਥੋਂ ਨੂੰ ਗੱਲ ਉਂਗਲੀਆਂ ਨਹੀਂ ਕਰੀਂ ਅੱਜ ਠੀਕ ਹੈ ਆ ਲੈ ਚੱਲ ਭਾਈ ਅੱਜ ਦੇਸ਼ ਦੇ ਲੋਕਾਂ ਨੂੰ ਮੈਂ ਦੱਸਣਾ ਚਾਹੁੰਨਾ ਹੈ ਕਿ ਆ ਹਾਲਾਤ ਨੇ ਕੇਂਦਰ ਦੇ ਜੇ ਕਿਤੇ ਕੋਈ ਪੀਸਫੁਲੀ ਪ੍ਰੋਟੈਸਟ ਕਰਦਾ ਉਹਨੂੰ ਵੀ ਕਰਨ ਦਿੱਤਾ ਜਾਂਦਾ ਕਿਉਂਕਿ ਅੱਜ ਪੂਰੇ ਦੇਸ਼ ਦੀ ਕਾਲ ਸੀ ਉਦਰਾ ਭੁਗੜਨੀ ਅਤਰਿੰਦਰ ਗੋਦੀ ਸਰਕਾਰ ਦਾ ਤਾਮਿਲਨਾਡੂ ਕੋਇੰਟੂਰ ਦਾ ਜਹੀ ਆਏ ਸੀ ਔਰ ਕੋਇੰਟੂਰ ਦੇ ਸਾਥੀ ਕਿਸਾਨ ਵੀ ਸਾਡੇ ਨਾਲ ਸਨ ਆ ਉਦਰਾ ਭੁਗੜਨਾ ਪ੍ਰੋਗਰਾਮ ਸੀ 4 ਵਜੇ ਪਰ ਇੱਥੇ ਦੀ ਪੁਲਿਸ ਨੇ ਸਾਨੂੰ ਅਰੈਸਟ ਕੀਤਾ ਇਹ ਹੁਣ ਕੇਂਦਰ ਦੇ ਦਬਾਅ ਹਿੰਟ ਕੀਤਾ ਹੈ ਬੀਜੇਪੀ ਦੇ ਦਬਾਅ ਹਿੰਟ ਕੀਤਾ ਹੈ ਔਰ ਇਹ ਜ਼ਿਕਰ ਕਰ ਰਿਹਾ ਹੈ ਕਿ ਇਲੈਕਸ਼ਨ ਕੋਰਟ ਲੱਗਾ ਹੋਇਆ ਜਦਕਿ ਪੂਰੇ ਦੇਸ਼ ਚ ਬੁਧਲੇ ਭੁਕੇ ਗਏ ਆ ਦੇ ਤਾਮਿਲਨਾਡੂ 'ਚ ਕੋਈ ਵਖਰਾ ਇਥੋਂ ਨਜ਼ਰ ਆਉਂਦਾ ਹੈ ਕਿ ਨਰਿੰਦਰ ਮੋਦੀ ਦੀ ਸਰਕਾਰ ਬੀਜੇਪੀ ਪੂਰੇ ਦੇਸ਼ ਨੂੰ ਗੁਲਾਮ ਕਰਨਾ ਚਾਹੁੰਦੀ ਹੈ ਅੱਜ ਜਿਹੜਾ ਇਲੈਕਸ਼ਨ ਕਮਿਸ਼ਨ ਹੈ ਉਹ ਵੀ ਬੀਜੇਪੀ ਦੇ ਦਬਾਅ ਹੇਠ ਕੰਮ ਕਰ ਰਿਹਾ ਔਰ ਉਹਦੇ ਇਸ਼ਾਰੇ ਤੇ ਅੱਜ ਇਹ ਸਾਨੂੰ ਇਥੋਂ ਤਾਮਿਲਨਾਡੂ ਪੰਟੂਰ ਤੋਂ ਅਰੈਸਟ ਕੀਤਾ ਗਿਆ ਕਿਉਂਕਿ ਇੱਕ ਵਫਦ ਆਇਆ ਸੀ ਜੇ ਸਾਡੇ ਮੁਖੀ ਸਰਬਨ ਸਿੰਘ ਪੰਦੇਰ ਔਰ ਸਾਡੇ ਨਗਰਮੰਦੀਤ ਮਾਨਗਰ ਜੀ ਯੂਪੀ ਵਾਲੇ ਔਰ ਮੇਰੇ ਨਾਮ ਸਾਹਨੀਆ ਸਾਹਿਬ ਤੇ ਮੈਂ ਜਾਤ ਜਾਨੇ ਸਾਹ ਬੋਰਡੇ ਜੀ ਪਹਿਲਾਂ ਤੋਂ ਆਏ ਹੋਏ ਨੇ ਇੱਥੇ ਗੱਲ ਜਤਨਾ ਲੈ ਕੇ जो जा, करके खाने ले के जा रही है। हिंदी, हिंदी। जा जैसा कि प्रदेश साहब ने और मंत्री राय जी ने बताया असल में बात लोकतंत्र की जो संविधान ने हमको जो हमारे हक दिए हैं उन हकों को सुरक्षित रखने की है पूरे देश में आज ये कॉल दी गई थी और तमिलनाडु में क्यूँकी कोड ऑफ कंडक्ट लगा हुआ है और जब हमारे को पुलिस कंपेन करने आई तो हमने बोला कि आप अपने सीनियर अधिकारियों से बात कराइए तो उन्होंने हमारी अपनी सी... सीनियर अधिकारियों से भी बात नहीं कराई जिससे साफ पता चलता है कि दबाव यहाँ की स्टेट गवर्नमेंट की तरफ से नहीं है केंद्र सरकार की तरफ से दबाव आया है और दूसरा मैं आपको ये भी बता देना चाहता हूँ कि यहाँ पर जो प्रत्याशी है भाजपा के वो स्टेट प्रेसिडेंट है और उन्होंने भी जब उनको पता लगा कि पुतला फुटने की कॉल है तो उन्होंने भी एक यहाँ पर धमकी भरी स्टेटमेंट दी है स्टेट गवर्नमेंट को कि यदि पुतला फूका गया तो उसके नतीजे अच्छे नहीं होंगे तो मैं सवाल पूछना चाहता हूँ कि जब आप विपक्ष में थे तो क्या पुतला नहीं फूकते थे तब तो आपके अनिल भी कपड़े उतार के सड़कों पर भी बैठ जाते थे देखिये दोरे माप लोकतंत्र में सही नहीं होते सत्यनारायण जय हिंद आ देखो आया पैलेस के बिच लेके आए हैं तुम दसी जाने ये पैलेस है कोई यहाँ पर यहाँ पर हमें अरेस्ट किया जा रहा है। ये पुलिस फोर्स है हमारे साथ ये पैलेस है देख सकते हैं आपको यहाँ इनकी भाषा में लिखा हुआ ये पुलिस की गाड़ी है ये पुलिस आई है साथ में और फोटो खींच लो पैलेस दिखा का ਤੋ ਆ ਪੈਲੈਸ ਦੇ ਵਿੱਚ ਲੈ ਕੇ ਆਏ ਸਾਨੂੰ ਪੈਲੈਸ ਵਿੱਚ ਗ੍ਰਿਫਤਾਰ ਹੋ ਰਹੇ ਆ ਠੀਕ ਆ ਆ ਇੱਥੇ ਇੱਥੇ ਖਲੋ ਜਾ ਖਲੋ ਜਾ ਖਲੋ ਹੈਲੋ ਕਾਕਾ ਇਹ ਆ ਪੈਲੈਸ ਜਿੱਥੇ ਰੈਸਟ ਕੀਤੇ ਗਏ ਆ ਆ ਖਿੱਚ ਲੋ ਖਿੱਚੋ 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 ਪਿੱਛੇ ਆ ਪਿੱਛੇ ਪੁਲਿਸ ਕਰਮੀਆਂ ਦੀ ਵੀ ਆ ਜਵੇ ਠੀਕ ਉਹਨਾਂ ਨੂੰ ਭਰਾਇਓ ਤੁਸੀਂ ਨਹੀਂ ਆਇਆ ਕੁਰਸੀਆ ਕਿੱਧਰ ਤੋਂ ਬਹੋ ਤੇ ਵੀਡੀਓ ਪਾਈਏ ਆ ਪਾਲਿਸ ਦੇ ਵਿੱਚ ਆਏ ਜਿੱਥੇ ਸਾਨੂੰ ਅਰੈਸਟ ਕਰਕੇ ਲੈੰਦਾ ਗਿਆ ਬਾਈ